ਆ ਮੈਂ ਕਿਹਾ ਨਾਨਾ ਜੀ ਨੂੰ ਮਿਲ ਕੇ ਆਵਾਂ ਨਾਲੇ ਮਾਸੀ ਨੂੰ ਫੇ ਮੈਂ ਕਿਹਾ ਨਾਲੇ ਲੱਡੂਆਂ ਦਾ ਮੂੰਹ ਮਿੱਠਾ ਕਰਾ ਕੇ ਆਵਾਂ ਯਾਰ ਨਾਲ ਹੀ ਨਾਨਾ ਜੀ ਦਾ ਕਰਾਉ ਮੂੰਹ ਮਿੱਠਾ ਨਾਨਾ ਜੀ ਦਾ ਕਰਾਉ ਹਾਂਜੀ ਹੋਰ ਸੁਣਾਓ ਕਿਦਾਂ ਦੇਖੇ ਮੈਂ ਆਈ ਉਹ ਲੱਡੂ ਹੀ ਲੈ ਆਈ ਗੋਪੀ ਤਰਨ ਸਿੰਘ ਇਹ ਦੋਪੀ ਲੱਡੂ ਲੈ ਆਈ ਘਾਪੇ ਦਾ ਮੂੰਹ ਚੱਲ ਬੰਦ ਤੁਸੀਂ ਨਾਨਾ ਜੀ ਸੀ ਮੇਰੇ ਤੇਰਨ ਸਿੰਘ ਇਹ ਇਹ ਜਿਹੜੇ ਸੀ ਇਹਦੇ 4 ਬੱਚੇ ਸੀ ਹਾਂਜੀ ਹਾਂਜੀ ਪਾਪਾ ਪਾਪਾ ਹਾਂਜੀ ਇੱਕ ਸੀਗਾ ਛੋਣ ਹਾਂਜੀ ਲੈ ਲੱਡੂ ਵੀ ਖਾ ਗੇ ਦੇ ਹਾਂਜੀ ਤੇ ਇੱਕ ਸੀਗਾ ਰਤਨ ਹਾਂਜੀ ਤੇ ਇੱਕ ਸੀਗਾ ਹੋਲ ਲਾਲਚੰਦ ਲਾਲਚੰਦ ਹਾਂ ਤੇ ਇਹ ਪੁੰਨ ਦੇ ਦੋ ਸੀ ਅੱਛਾ ਜੀ ਇੱਕ ਵੱਡਾ ਸੀਗਾ ਸਾਧੂ ਹਾਂਜੀ ਕੋਈ ਨਹੀਂ ਰੱਖ ਲਓ ਫਿਰ ਬਾਅਦ ਚ ਲੈ ਲੈਂਦੇ ਮੰਡਾ ਜੀ ਸਾਧੂ ਹਾਂਜੀ ਤੇ ਜਿਹੜਾ ਛੋਟਾ ਸੀਗਾ ਅੱਛਾ ਉਹ ਵਿਦਵਾਨ ਸੀ ਕੁਸ਼ ਦਿਆਲ ਦਿਆਲ ਹਾਂਜੀ ਦਿਆਲ ਦਾ ਮੁੰਡਾ ਵਾ ਜੇਬੀ ਹਾਂਜੀ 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 ਹੈ ਤੇ ਪੁੰਡਾ ਜਿਹੜਾ ਵੱਡਾ ਮੁੰਡਾ ਇਹ ਜਿੱਥਾ ਜਿਹੜਾ ਇਹ ਬਿਛੇ ਦੇ ਇਹ ਜਿਹੜਾ ਪਿਆਰਾ ਹਾਂਜੀ ਇਹ ਇਹ ਪਿਆਰਾ ਵੀ ਕਾਰਪਰ ਆਵਾਦ ਦਿੱਜਿਆ ਗਿਆ ਦਿੱਲੀ ਦਿੱਲੀ ਹਾਂਜੀ ਹਾਂਜੀ ਉਹ ਜਸਵੰਤ ਹਾਂਜੀ ਇਹ ਇੱਕ ਸੀਤਾ ਹਾਂ ਇੱਕ ਉਹ ਬਿੱਲਾ ਹਾਜੀ ਜਿਹਦੇ ਮੁਝੇ ਮਗਾਇਦਾ ਹਾਂ ਹਾਂਜੀ ਹਾਜੀ ਉਹ ਇੱਕ ਪਿਆਰਾ ਹਾਂ ਪਿਆਰਾ ਮਾਮਾ ਇਥੇ ਤਲਵਣੀ ਉਹ ਉਹ ਤੇ ਸਾਡਾ ਜਿਹੜੀ ਗੁਆੜਾ ਜੁਨਾ ਘਰ ਅਸੀਂ ਬਣਾਉਨੇ ਆ ਪਿਆਰੇ ਤੇ ਯੋੰਦਾ ਮਾਰ ਹਾਂ ਤੇ ਦੋਏ ਪੇਪੂ ਬੈਠੇ ਆ ਇੱਕ ਵੱਡਾ ਇਟੜੀ ਆ ਦੇਖੋ ਮੈਂ ਤੁਹਾਨੂੰ ਦੱਸਾਂ ਇੰਨਾ ਤਾਂ ਇਨੇ ਨਾਮਾਂ ਦਾ ਤਾਂ ਮੈਨੂੰ ਵੀ ਨਹੀਂ ਪਤਾ ਸੀ ਜਿੰਨਾ ਤੁਸੀਂ ਦੱਸਦਾ ਨਾਨਾ ਹੀ ਕੋ ਸਾੜੀ ਜੋ ਸਹੀ ਗੱਲ ਹੈ ਸਾੜੀ ਬਿੱਟੀ ਦੀ ਸੀਗੇ ਹਾਂਜੀ ਹਾਂਜੀ ਫਰੈਂਡ ਸੀਗੇ ਹਾਂਜੀ ਇਹ ਜਿਹੜਾ ਹੀ ਧਰਨਾ ਹਾਂਜੀ ਇਹ ਲੱਕੜੀ ਦਾ ਕੰਮ ਕਰਦਾ ਸੀ ਜਿਹੜਾ ਪੂਗਮਾ ਇਹ ਲੋਏ ਦਾ ਕਰਦਾ ਸੀ ਤੇ ਜਿਹੜਾ ਸੀ ਵਿਸਾਉਂ ਲੱਕੜੀ ਦਾ ਕਰਦਾ ਸੀ ਇਹਨਾਂ ਅਗਿਆਂ ਜੇਰੋਂ ਭਲੀਆਂ ਰਹੀਆਂ ਗੋਂਦੇ ਤੇ ਕਟੋ ਕਟ 3 4 8 8 ਬੋਧਾਣੇ ਫੜੇ ਚੱਲਦੇ ਸੀ ਅੱਛਾ ਜੋ 250 ਬਣਾ ਇਹਨਾਂ ਦੀ ਕੰਕ ਹੁੰਦੀ ਸੀ ਅੱਛਾ ਕਵਾਂਟਰ ਕੀ ਆਵਾਜ਼ ਤਾਂ ਫਿਰ ਉਹ ਲੱਗੇ ਇਹਦਾ ਘਰ ਸੀ ਸੋਹਣ ਖੀਵਿਆਂ ਦਾ ਉਹਨਾਂ ਦਾ ਜੇ ਕੋਈ ਜਨ ਤੋਂ ਧੋੜਾ ਉਹ ਨਹੀਂ ਨਾ ਮੂਤ ਮੂਤ ਰੋੜੀ ਦੂੜੀ ਨੂੰ ਜਨਾ ਸ਼ੰਤ ਰਾਜ ਬੈਠਿਆ ਉੜੀ ਮਠਿਆਈ ਵੀ ਖੋਈ ਧਿਆ ਕੇ ਤਰੋਣਾ ਸੋ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਬਾਤਾਂ ਲੱਗੀਆਂ ਸਾਡੇ ਸੀਗੇ ਉਹ ਪੂਰ ਤੇ ਬਿੱਸਾ ਧਰੇ ਇੱਥੇ ਬੈਠ ਧਰੇ ਨਾਲ ਹੀ ਨਾਲ ਦਾ ਘਰ ਨਾਲ ਵੀ ਕਾਰਖਾਨਾ ਹਾਂ ਤੇ ਤੰਨਾ ਹੁੱਕਾ ਪਿੰਦਾ ਹੀ ਅੱਛਾ ਜੀ ਤੇ ਉਹ ਰੱਖੀ ਨੇ ਵੀ ਉੱਥੇ ਹੀ ਹੋਣਾ ਚਾਚਾ ਹੀ ਮੈਂ ਸਰਦਾ ਹੀ ਮੈਂ ਤੰਨੇ ਨੇ ਕਹਿਣਾ ਪੁੱਤ ਆ ਜੇ ਕੋਈ ਸੁਬਾਨ ਹੋਣਾ ਜੇ ਤੰਨੇ ਨਾ ਹੁੱਕ ਪੂਰਨੇ ਨਾ ਹੋਣਾ ਤੰਨੇ ਨੇ ਕਹਿਣਾ ਮੇਰੇ ਕੋਲ ਆ ਮੈਂ ਬਣਾ ਦਿੰਦਾ ਹਾਂ ਤੇ ਕੋਈ ਫਰਕ ਨਹੀਂ ਚਾਹ ਪਾਣੀ ਬੀਬਣੀ ਉੱਥੇ ਹੀ ਜੇ ਹੋਣਾ ਤੇ ਬੜਾਈ ਜੇ ਨਹੀਂ ਘਰੋਂ ਮੂਹੀ ਪਿਆਰ ਇੰਨਾ ਸੀਗਾ ਉਹ ਦੇਖ ਲੈ ਹੁਣ ਜਿਹੜਾ ਵਿੱਠਾ ਹਾਂਜੀ ਕਿ ਪਿਆਰਾ ਜਿਹੜਾ ਇਦਾਂ ਨਾਲ ਵੀ ਕਰੂਂਈਆ ਅੱਛਾ ਜੀ ਜਿਹੜੇ ਮੁੰਡੇ ਮੇਰੇ ਇਟਲੀ ਜੈਪ ਉਤੇ ਉਮੀਦਾਂ ਮਿਲ ਕੇ ਇਹਨੂੰ ਦੁਕਾਨ ਤੋਂ ਫੇਰ ਜਾਣਾ ਪਾ ਅੱਛਾ ਕੁੜੀ ਨੇ ਤੁਸੀਂ ਆਪਣਾ ਵੀ ਨਾਮ ਇੱਕ ਵਾਰੀ ਦੱਸ ਦਿਓ ਸਤਵੰਦ ਸਿੰਘ ਸਤਵੰਦ ਸਿੰਘ ਕਹਿੰਦੇ ਜਸਵੰਤ ਹੀ ਆ ਕਹਿੰਦੇ ਜਸਵੰਤ ਅੱਛਾ ਹੈਗਾ ਸਤਵੰਦ ਸਿੰਘ ਠੀਕ ਆ ਗਿਆਨੀ ਵੀ ਕਹਿੰਦੇ ਆ ਗਿਆਨੀ ਵੀ ਕਹਿੰਦੇ ਆ ਆਮਲੇ ਵੀ ਕਹਿੰਦੇ ਆ ਅੱਛਾ ਅੱਛਾ ਨਾਂ ਕੀ ਆ ਸਹੀ ਆ ਬਾਕਸਮੀ ਦਾ ਚੇਅਰਮੈਨ ਵੀ ਰਿਆਂ ਅੱਛਾ ਜੀ ਸਹੀ ਆ ਤੇ ਲਗਾਤਾਰ ਉਹ ਜਿਹੜਾ ਜੰਗ ਸ਼ਪੋਰਟਸ ਕਲੱਬ ਆ ਸਾਡੇ ਮੈਂ ਆਪਣੇ ਖੇਤਾਂ ਕੀਤੀਏ ਖੇਡਾਂ ਦਾ ਖੇਡਾਂ ਦਾ 15 ਸਾਲ ਉਹਦਾ ਲਗਾਤਾਰ ਹੀ ਪ੍ਰਧਾਨ ਰਹੇ ਆ ਕੀ ਬਾਤ ਐ ਬਗੈਰ ਬੁਖਾਂ ਕੋਈ ਫਿਰ ਮੈਂ ਜਜਾੜੇ ਦੁਕਾਨ ਪਾਲੀ ਲੋਹੇ ਜੀ ਅੱਛਾ ਜੀ ਤੇ ਉੱਥੇ ਫਿਰ ਰਹਿਣ ਲੱਗ ਪਿਆ ਉਥੋਂ ਫਿਰ ਮੈਂ ਹੁਣ ਮੇਰਾ ਕਦੇ ਕਿਸੇ ਕਾਂਗਰਸੀਆਂ ਨੇ ਟੂਰਨਾਮੈਂਟ ਕਰਾਉਣਾ ਕਦੇ ਕਿਸੇ ਨੇ ਕਰਾਉਣਾ ਕਦੇ ਕਿਸੇ ਨੇ ਕਰਾਉਣਾ ਤਾਂ ਹੁਣ 22 ਸਾਲ ਲੀ ਹੁਣ ਮੇਰਾ ਪੋਤਾ ਬਾਪੂ ਦਾ ਠੀਕ ਹੈ ਐਦਾਂ ਫੇ ਸਾਨੂੰ ਮੈਨੂੰ ਬਾਜ ਐਦਾਂ ਲੱਗਿਆ ਜਿੱਦਾਂ ਮੈਂ ਆਪਣੇ ਨਾਨੇ ਨੂੰ ਧੰਨਾ ਸਿੰਘ ਮਿਸਤਰੀ ਨੂੰ ਮਿਲ ਲਿਆ ਉਹਨਾਂ ਦਾ ਅਸ਼ੀਰਵਾਦ ਲੈ ਲਿਆ ਤੁਹਾਨੂੰ ਮਿਲ ਕੇ ਮੈਨੂੰ ਐਦਾਂ ਮਹਿਸੂਸ ਹੋਇਆ ਕਿ ਮੈਂ ਆਪਣੇ ਨਾਨੇ ਨੂੰ ਮਿਲਿਆ ਇਹ ਮਮੀ ਮੰਮੀ ਪੂਰੀ ਹੋ ਗਈ ਸੀਗੀ ਅੱਛਾ 2017 ਚ ਅੱਛਾ ਇਹ ਨੂੰ ਕੁੰਦਰੀ ਆ ਮੈਂ ਇਹਨੂੰ ਕੋਦਰ ਇਹਨਾਂ ਹੀਰਾ ਉਦਾਂ ਤਿੰਨ ਹੀਰਾ ਹਾਂਜੀ ਆਹਾਂ ਮੈਂ ਇਹਨੂੰ ਕੋਦਰ ਹੀ ਰਹਿਣਾ ਕੀ ਕੰਮ ਕਰਦੇ ਆ ਸਾਡਾ ਘਰ ਵੀ ਜੂਪੋ ਪਿਛਲੇ ਤੱਕ ਸਹੀ ਹਾਂਜੀ ਨਾਲ ਆ ਬੱਚਿਆਂ ਨੂੰ ਕਾਰਾਟੇ ਸਿਖਾਉਣਾ ਸਪੋਰਟਸ ਇੱਥੇ ਅੱਛਾ ਹਾਂਜੀ ਕਿੱਥੇ ਦਾ ਤੁਸੀਂ ਆਉਣਾ ਹੁਣ ਘਰ ਲੈ ਕੇ ਆਉਣਾ ਜੱਗੇ ਨੂੰ ਤੁਹਾਨੂੰ ਇਦਾਂ ਨਹੀਂ ਮੇਰੇ ਉਹ ਗਿਆ ਤਾਂ ਜਾਣਾ ਨਾ ਤੁਸੀਂ ਤਾਂ ਤੂੰ ਫੇਰ ਆਉਂਗਾ ਹਾਂਜੀ ਹਾਂਜੀ ਤਾਂ ਹੁਣ ਸਾਡੀ ਕਲਮਣ ਜਾਣਾ ਹੁੰਦਾ ਹਾਂਜੀ ਜਾਣਾ ਹੁੰਦਾ ਜਦੋਂ ਕਦੀ ਕੋਈ ਰਿਸ਼ਤੇਦਾਰੀ ਚ ਫੰਕਸ਼ਨ ਹੋਵੇ ਉਦੋਂ ਚਾਹੀਦਾ ਇਹ ਪੈਰੇ ਦੇ ਘਰੋਂ ਸਾਡੀ ਉਹ ਸਾਡੀ ਹਾਂਜੀ ਬਹੁਤ ਬੁਆ ਰਹੀ ਆ ਅੱਛਾ ਤੇ ਲੰਗਰੋ ਲੁਧਿਆਣੇ ਲਾ ਚੱਲਦਾ ਸੀ ਹਾਂ ਬੁਆਲੀ ਸੀ ਵਿਚਾਰੀ ਨੂੰ ਖਤਮ ਆ ਖੁખી ਪਾਉਂਦਾ ਪੰਜਾਹ ਚੱਲੀ ਜਾਂਦਾ ਪੰਜਾਹ ਬਹੁਤ ਖਰਚ ਹੁੰਦਾ ਉਹ ਬਣਦਿਆਂ ਦਾ ਬਣਦਾ ਪਿਆਰੇ ਤਾਂ ਬਹੁਤ ਵਾ ਚੰਗਾ ਹੈ ਹਾਂਜੀ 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 ਹੈ ਇਹ ਦੁੱਡ ਕੇ ਮਿਲਦਾ ਜਾਂਦਾ ਹਾਂ ਮੈਂ ਤੋਰ ਫੇ ਨਹੀਂ ਸਕਦਾ ਜੇ ਕੋਈ ਵੀ ਚੀਜ਼ ਆ ਉਹਨਾਂ ਨੂੰ ਕਰ ਦੇਣਾ ਸੁਣਿਆ ਉੱਥੇ ਬੜੇ ਕਰਦੇ ਜਾਣੀਆਂ ਆ ਕੇ ਨਾ ਹੁਣ ਤੇ ਪਹਿਲੇ ਨੇ ਆ ਪਰਨਾ ਜੇ ਨਹੀਂ ਹੋਣਾ ਮਨੀ ਨਹੀਂ ਆ ਜਾਣਾ ਹਾਂ ਮਨੀ ਨੇ ਆ ਜਾਣਾ ਤੇ ਬਹੁਤ ਵਧੀਆ ਜੀ ਅੱਜ ਅੱਜ ਦੀ ਸਵੇਰ ਬਣ ਗਈ ਮੇਰੀ ਕਹਿੰਦੇ ਇੱਕ ਯਾਦਗਾਰ ਪਲ ਬਣ ਗਿਆ ਸਦਾ ਲਈ ਠੀਕ ਹੈ ਜੀ ਇਹ ਇਹਨੂੰ ਆਪਾਂ ਆਪਣੇ ਚੈਨਲ ਤੇ ਚਲਾਵਾਂਗੇ ਪੇਜ ਤੇ ਹਾਂ ਮੇਰੀ ਸੁਣ ਹਾਂ ਜੀ ਇਹ ਮੇਰੇ ਘਰੋਂ ਗੁਜਰ ਗਈ ਜੀ ਹੁਣ ਹੋ ਗਿਆ 2-4 ਮਹੀਨੇ ਤਾਂ ਅੱਛਾ ਤੇ ਜਦੋਂ ਅੰਦਰ ਡੈਡੀ ਗੁਜਰਿਆ ਉਦੋਂ ਮਗਰੋਂ ਗੁਜਰੀ ਇਹ ਖੇਸੀ ਜੀ ਅੱਛਾ ਅੱਛਾ ਹਾਂ ਹੋਂ ਵੀਰ ਵੱਡੇ ਬੁੱਡੇ ਉਹ ਲਾਦ ਲਾਗਵਾ ਜਬੜਾ ਮਰ ਗਿਆ ਹੀਗਾ ਤਾਂ ਉਸੇ ਆਪਣੀ ਕੁਠੀ ਵਧੀਆ ਪਾਈ ਆ ਹਾਂਜੀ ਪਰ ਹੁਣ ਨਹੀਂ ਕੋਈ ਰਹਿਣ ਜੁਗਾ ਬਸ ਉਹ ਹੀ ਦਾ ਗੰਗਾ ਇਹ ਇੱਥੋਂ ਨਹੀਂ ਕੋਈ ਦਾ ਜਾਣਦਾ ਇਹ ਫਿਰ ਇੱਥੇ ਆ ਗਿਆ ਨਹੀਂ ਮੋਹਦ ਚਲੋ ਇਹਦਾ ਦੇਖੋ ਕੱਲੇ ਬੰਦੇ ਦਾ ਰਹਿਣਾ ਬੜਾ ਔਖਾ ਨੋ ਜਦ ਹੁਣ ਸਿਆਣਾ ਸ਼ਰੀਰ ਹੁਣ ਕੱਲ 582 ਸਾਡੇ ਫਾਜ਼ਲੂ ਦੇ ਭਰਾ ਦਾ ਅੱਛਾ ਜੀ ਮੁੰਡੇ ਦਾ ਤੇ ਬਹੁਤ ਬਲਖਾਇਆ ਸੀਗਾ ਇੱਥੇ ਸੀਗਾ ਕੋਦਰੀ ਸਹੀ ਹੈ ਪਹਿਲੇ ਦਾ ਸਹੀ ਹੈ ਚਾ ਗੁਰਦੁਆਰੇ ਤੋਂ ਵੱਡੇ ਤੋਂ ਲੈ ਕੇ ਪ੍ਰਾਣੀਆਂ ਯਾਦਾਂ ਤਾਜ਼ਾ ਹੋ ਗਈਆਂ ਸਾਰੀਆਂ ਇਹ ਵਿਰਾਸਤਾਂ ਪਹਿਲੇ ਦਾ ਪ੍ਰਾਪਤੀਤਾ ਜੀ ਉਹਨਾਂ ਜ਼ਮੀਨ ਵੀ ਕਾਫੀ ਲੈ ਗਿਆ ਹੂੰ ਮੁੱਲ diye yani.